ਪੰਜਾਬ ਦੇ ਜਲੰਧਰ 'ਚ ਗੈਂਗਸਟਰਾਂ ਅਤੇ ਪੁਲਿਸ ਵਿਚਾਲੇ ਗੋਲੀਬਾਰੀ ਹੋਈ। ਇਸ ਸੰਬੰਧੀ ਪ੍ਰਾਪਤ ਜਾਣਕਾਰੀ ਅਨੁਸਾਰ ਜੰਡਿਆਲਾ ਕਸਬਾ ਨੇੜੇ ਪੁਲਿਸ ਸੀਆਈਏ ਸਟਾਫ ਦੀ ਟੀਮ ਅਤੇ ਗੈਂਗਸਟਰਾਂ ਵਿਚਕਾਰ ਮੁਕਾਬਲਾ ਹੋਇਆ। ਦੱਸ ਦਈਏ ਕਿ ਹਾਲ 'ਚ ਇਹਨਾਂ ਨੇ ਇੱਕ ਇਮੀਗ੍ਰੇਸ਼ਨ ਅਧਿਕਾਰੀ ਦੀ ਕਾਰ ਤੇ ਗੋਲੀਬਾਰੀ ਕਰਕੇ ਫਿਰੌਤੀ ਦੀ ਮੰਗ ਕੀਤੀ ਸੀ। ਉਹਨਾਂ ਹੀ ਗੈਂਗਸਟਰਾਂ ਨੇ ਪੁਲਿਸ ਤੇ ਗੋਲੀਬਾਰੀ ਕੀਤੀ ਅਤੇ ਪੁਲਿਸ ਨੂੰ ਜ਼ਬਾਨੀ ਕਾਰਵਾਈ ਕਰਨੀ ਪਈ। ਇਸ ਦੌਰਾਨ ਇੱਕ ਗੈਂਗਸਟਰ ਦੀ ਲੱਤ ਵਿੱਚ ਗੋਲੀ ਲੱਗੀ। ਪੁਲਿਸ ਕਮਿਸ਼ਨਰ ਸਵਪਨ ਸ਼ਰਮਾ ਨੇ ਕਿਹਾ ਕਿ ਇੱਕ ਗੈਂਗਸਟਰ ਫੜਿਆ ਗਿਆ ਹੈ ਅਤੇ ਦੂਜੇ ਦੀ ਭਾਲ ਜਾਰੀ ਹੈ। ਆਓ ਤੁਹਾਨੂੰ ਅਸੀਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਲਾਈਵ ਤਸਵੀਰਾਂ ਵਿਖਾਉਂਦੇ ਹਾਂ, ਨਾਲ ਹੀ ਉਹਨਾਂ ਨਾਲ ਗੱਲਬਾਤ ਕਰਨੇ ਹਾਂ ਕੀ ਕੁਝ ਕਹਿੰਦੇ ਹਨ। ਦੇਖਦੇ ਰਹੋ ਪੂਰੀ ਰਿਪੋਰਟ NewsPunjab ਤੇ। ਪੱਤਰਕਾਰ ਲਵਪ੍ਰੀਤ ਸਿੰਘ ਦੀ ਖਾਸ ਰਿਪੋਰਟ ਜਲੰਧਰ ਤੋਂ।
ਡੈਲਟਾ ਚੈਂਬਰ ਹੈਗੇ ਨੇ ਸਿਟੀ ਦੇ ਵਿੱਚ, ਰਿਚੀ ਟਰੈਵਲ ਦੇ ਨੇੜੇ। ਉੱਥੇ ਐਮਜੀ ਹੈਕਟਰ ਗੱਡੀ ਖੜੀ ਸੀ। ਜਿਹੜਾ ਇੰਦਰਜੀਤ ਸਿੰਘ ਨਾਂ ਦਾ ਵਿਅਕਤੀ ਹੈ, ਉਹ ਇਮੀਗ੍ਰੇਸ਼ਨ ਦਾ ਕੰਮ ਕਰਦੇ ਆ। ਉਹਦੀ ਗੱਡੀ ਦੇ ਵਿੱਚ ਫਾਇਰਿੰਗ ਕਰਕੇ ਜਿਹੜੇ ਤੇ ਹੈਗੇ ਸੀ ਤਿੰਨ ਅਕਿਊਜ਼ਡ, ਉਹਦੇ ਵਿੱਚ ਫਿਗਰ ਆਊਟ ਹੋਏ ਸੀ। ਉਹਨਾਂ ਨੇ ਜਿਹੜਾ ਹੈਗਾ ਇਹਦੇ ਵਿੱਚ 5 ਕਰੋੜ ਦੀ ਫਿਰੌਤੀ ਮੰਗਣ ਵਾਸਤੇ ਇੱਕ ਜਿਹੜੀ ਹੈਗੀ ਸਲਿੱਪ ਉੱਥੇ ਰੱਖੀ ਸੀ। ਅੱਜ ਸਾਡੇ ਇੰਸਪੈਕਟਰ ਸੀਆਈਏ, ਇਹਨਾਂ ਕੋਲ ਸੀਕ੍ਰੇਟ ਇਨਫੋਰਮੇਸ਼ਨ ਸੀ, ਜਿਹਦੇ ਤਹਿਤ ਜਿਹੜੀ ਸਾਰੀ ਸਾਡੇ ਏਸੀਪੀ ਡਿਟੈਕਟਿਵ ਤੇ ਹੋਰ ਸਾਰਿਆਂ ਦੀ ਉਸ ਟਾਈਮ ਦਾ ਆਪਰੇਸ਼ਨ ਚੱਲ ਰਿਹਾ ਸੀ। ਬਾਕੀ ਤੁਹਾਨੂੰ ਜਿਹੜੀਆਂ ਡਿਟੇਲਸ ਹੈਗੀਆਂ ਸਵੇਰੇ ਸੀਪੀ ਸਾਹਿਬ ਦੱਸਣਗੇ।
ਤੇ ਕੋਈ ਵਿੱਚੋਂ ਕਿਸੇ ਦੀ ਡੈਥ ਵੀ ਹੋਈ ਹੈ ਜਾਂ ਕੋਈ?
ਨਹੀਂ, ਡੈਥ ਨਹੀਂ ਹੋਈ ਕਿਸੇ ਦੀ, ਇੱਕ ਇੰਜਰਡ ਹੈਗਾ। ਉਹਨਾਂ ਨੇ ਵੀ ਜਿਹੜੀ ਹੈਗੀ ਹੈ ਪੁਲਿਸ ਪਾਰਟੀ ਦੇ ਉੱਤੇ ਫਾਇਰਿੰਗ ਕੀਤੀ ਐਂਡ ਉਹਦੇ ਵਿੱਚ ਇੰਸਪੈਕਟਰ ਜਿਹੜੇ ਸੁਰਿੰਦਰ ਕੁਮਾਰ ਹੈਗੇ।
ਕਿੰਨੇ ਫਾਇਰ ਕੀਤੇ ਗਏ ਪੁਲਿਸ ਦੇ ਉੱਪਰ?
ਜੋ ਪੁਲਿਸ ਪਾਰਟੀ ਤੇ ਜਿਹੜੇ ਹੈਗੇ ਨੇ ਪੰਜ ਛੇ ਫਾਇਰ ਇਹਨਾਂ ਵੱਲੋਂ ਕੀਤੇ ਗਏ ਨੇ, ਪੰਜ ਛੇ ਪੁਲਿਸ ਪਾਰਟੀ ਵੱਲੋਂ।
ਕੁੱਲ ਕਿੰਨੇ ਬੰਦੇ ਸੀ ਸਰ?
ਇਹ ਇੱਕ ਬੰਦਾ ਹੈਗਾ ਸੀ।
ਇਕੱਲਾ ਹੀ ਸੀਗਾ ਜੀ ਇੱਥੇ?
ਹਾਂਜੀ।
ਕੋਈ ਹੋਰ ਵੀ ਅੰਦਰ ਸਾਥੀ ਹੈਗੇ?
ਨਹੀਂ, ਉਹ ਹਾਲੇ ਚੱਲ ਰਿਹਾ, ਆਪਰੇਸ਼ਨ ਚੱਲ ਰਿਹਾ, ਅਸੀਂ ਤੁਹਾਡੇ ਨਾਲ ਬਾਅਦ ਚ ਅਪਡੇਟ ਕਰਦੇ
ਨਹੀਂ ਸਰ, ਨਾਲ ਕੋਈ ਇਹਨਾਂ ਦਾ ਸੀਗਾ ਫਿਲਹਾਲ? ਜਦੋਂ ਤੁਸੀਂ ਆਪਰੇਸ਼ਨ ਕੀਤਾ ਸੀਗਾ, ਉਦੋਂ ਨਾਲ ਕੋਈ ਸੀਗਾ ਇਹਨਾਂ ਦੇ?
ਹਾਂ। ਹਲੇ ਸਾਡਾ ਆਪਰੇਸ਼ਨ ਚੱਲ ਰਿਹਾ, ਫਿਰ ਤੁਹਾਡੇ ਨਾਲ ਅਪਡੇਟ ਕਰਦੇ ਹਾਂ।
ਸੁਰਿੰਦਰ ਜੀ, ਰੋਕਿਆ ਗਿਆ ਸੀ ਇਹਨਾਂ ਨੂੰ ਤੇ ਉਸੇ ਸਮੇਂ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ।
ਤੁਹਾਨੂੰ ਅਪਡੇਟ ਕਰਦੇ ਹਾਂ ਬਾਅਦ ਚ ਸਰ।
ਥੋੜੀ ਜਾਣਕਾਰੀ ਥੋੜਾ
ਹਲੇ ਆਪਰੇਸ਼ਨ ਬ੍ਰਦਰ ਚੱਲ ਰਿਹਾ ਸਾਡਾ, ਬਾਅਦ ਦੇ ਵਿੱਚ ਆਪਾਂ ਅਪਡੇਟ ਕਰਦੇ ਹਾਂ।
ਜੀ ਬਿਲਕੁਲ।
ਠੀਕ ਹੈ। ਹਲੇ।